Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੀਐਮ Bhagwant Mann ਨੇ ਵਿਧਾਨ ਸਭਾ 'ਚ ਪ੍ਰਤਾਪ ਬਾਜਵਾ ਦੀ ਬਣਾਈ ਰੇਲ, ਗੁੱਸੇ 'ਚ ਕੱਲੀ ਕੱਲੀ ਗੱਲ ਦਾ ਦਿੱਤਾ ਜਵਾਬ। ਬਿਕਰਮ ਮਜੀਠੀਆ ਨੇ ਸੀਐਮ Bhagwant Mann ਨੂੰ ਕੀਤਾ ਖੁੱਲ੍ਹਾ ਚੈਲੰਜ, ਮੁੱਛਾਂ ਚੜ੍ਹਾ ਕੇ ਠੋਕ ਕੇ ਕੀਤਾ ਐਲਾਨ। ਪੰਜਾਬ 'ਚ ਮਹਿਲਾਵਾਂ ਨੂੰ 1100 ਰੁਪਏ ਦੇਣ ਬਾਰੇ ਵਿੱਤ ਮੰਤਰੀ ਦਾ ਵੱਡਾ ਐਲਾਨ, ਸੁਣਾਈ ਖੁਸ਼ਖਬਰੀ। ਜਗਜੀਤ ਸਿੰਘ ਡੱਲੇਵਾਲ ਦੀ ਹਿਰਾਸਤ 'ਤੇ ਹਾਈ ਕੋਰਟ ਦਾ ਵੱਡਾ ਫੈਸਲਾ, ਪੰਜਾਬ ਸਰਕਾਰ ਨੂੰ ਜਾਰੀ ਕੀਤੇ ਹੁਕਮ। ਸੀਚੇਵਾਲ ਮਾਡਲ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਵਿੱਚ ਹੋਇਆ ਭਾਰੀ ਹੰਗਾਮਾ, ਮੰਤਰੀ ਬੈਂਸ ਨੇ ਬਾਜਵਾ ਖਿਲਾਫ ਨਿੰਦਾ ਪ੍ਰਸਤਾਵ ਕੀਤਾ ਪੇਸ਼। ਸਿੱਖਿਆ ਵਿਭਾਗ ਨੂੰ 1 ਅਪ੍ਰੈਲ ਨੂੰ ਮਿਲਣਗੇ 2500 ਅਧਿਆਪਕ, ਸੀਐਮ Bhagwant Mann ਸੌਂਪਣਗੇ ਨਿਯੁਕਤੀ ਪੱਤਰ। ਪੰਜਾਬ 'ਚ ਅੱਜ ਪਵੇਗਾ ਹਨੇਰੀ ਨਾਲ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਵਿਧਾਨ ਸਭਾ 'ਚ ਗੂੰਜਿਆ ਡਰਾਈਵਿੰਗ ਲਾਇਸੈਂਸ ਦਾ ਮੁੱਦਾ, ਵਿਧਾਇਕ ਨੇ ਡਰਾਈਵਿੰਗ ਲਾਇਸੈਂਸ ਜਾਰੀ ਕਰਨ 'ਚ ਭ੍ਰਿਸ਼ਟਾਚਾਰ ਦਾ ਲਾਇਆ ਦੋਸ਼। ਨਸ਼ਿਆਂ ਖਿਲਾਫ ਡੀਜੀਪੀ ਗੌਰਵ ਯਾਦਵ ਦਾ ਵੱਡਾ ਐਕਸ਼ਨ, ਇੱਕ ਹਫ਼ਤੇ ਅੰਦਰ ਨਸ਼ਾ ਤਸਕਰਾਂ ਦੀ ਸਪਲਾਈ ਚੇਨ ਤੋੜਨ ਦੇ ਦਿੱਤੇ ਹੁਕਮ। ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੰਤ ਬਲਬੀਰ ਸਿੰਘ ਸੀਚੇਵਾਲ ਤੇ ਦਿੱਤੇ ਬਿਆਨ ਤੇ ਮੁੱਖ ਮੰਤਰੀ Bhagwant Mann ਨੇ ਠੋਕਵਾਂ ਜਵਾਬ ਦਿੱਤਾ ਹੈ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਬਾਜਵਾ ਦੱਸਣ ਕਿ ਜੇ ਕੋਈ ਚੰਗਾ ਕੰਮ ਕਰਦਾ ਹੈ ਤਾਂ ਕੀ ਤੁਸੀਂ ਉਸਦੀ ਡਿਗਰੀ ਦੇਖੋਗੇ? ਵਿਧਾਨ ਸਭਾ ਵਿੱਚ ਬੋਲਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਬਾਜਵਾ ਆਖ ਰਹੇ ਹਨ ਕਿ ਸੀਚੇਵਾਲ ਕੌਣ ਹੈ, ਇਸ ਦੀ ਕੀ ਡਿਗਰੀ ਹੈ, ਕਿਉਂ ਉਸ ਦੇ ਨਾਮ ਤੇ ਛੱਪੜ ਟੋਭੇ ਬਣਾ ਰਹੇ ਹਨ। ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਰਾਜ ਸਭਾ ਮੈਂਬਰ ਕੋਈ ਸਿਆਸੀ ਐਂਗਲ ਤੋਂ ਨਹੀਂ, ਸਗੋਂ ਵਾਤਾਵਰਣ ਪ੍ਰੇਮੀ ਹੋਣ ਕਰਕੇ ਬਣਾਇਆ ਹੈ। ਸਮਝ ਨਹੀਂ ਆਉਂਦੀ ਕਿ ਬਾਜਵਾ ਮਾਨਸਿਕ ਤੌਰ ਤੇ ਠੀਕ ਹਨ ਜਾਂ ਨਹੀਂ। ਬਾਜਵਾ ਰੋਜ਼ ਸ਼ੀਸ਼ੇ ਸਾਹਮਣੇ ਪੱਗ ਬੰਨ੍ਹਦਿਆਂ ਮੁੱਖ ਮੰਤਰੀ ਬਣਨ ਦੇ ਸੁਪਨੇ ਦੇਖਦੇ ਹਨ, ਇਸੇ ਲਈ ਉਹ ਅਜਿਹੇ ਬਿਆਨ ਦੇ ਰਹੇ ਹਨ। ਮੁੱਖ ਮੰਤਰੀ ਨੇ ਕਿਹਾ ਕਿ ਸੀਚੇਵਾਲ ਮਾਡਲ ਉਹ ਮਾਡਲ ਹੈ ਜੋ ਟੋਭਿਆਂ ਦਾ ਪਾਣੀ ਤਾਂ ਸਾਫ਼ ਕਰ ਸਕਦਾ ਹੈ, ਪਰ ਸਿਆਸਤਦਾਨਾਂ ਦੇ ਦਿਮਾਗ ਦੀ ਗੰਦਗੀ ਨਹੀਂ ਸਾਫ਼ ਕਰ ਸਕਦਾ। ਬਾਜਵਾ ਦੱਸਣ ਕਿ ਜੇ ਕੋਈ ਚੰਗਾ ਕੰਮ ਕਰਦਾ ਹੈ ਤਾਂ ਕੀ ਤੁਸੀਂ ਉਸ ਦੀ ਡਿਗਰੀ ਦੇਖੋਗੇ? ਸੀਐਮ Bhagwant Mann ਨੇ ਕਿਹਾ ਕਿ ਬਿਲ ਗੇਟਸ ਨੇ ਕਿਹਾ ਸੀ ਕਿ ਮੈਂ ਯੂਨੀਵਰਸਿਟੀ ਤੋਂ ਟੋਪ ਨਹੀਂ ਕੀਤਾ, ਪਰ ਦੁਨੀਆ ਭਰ ਦੀਆਂ ਯੂਨੀਵਰਸਿਟੀਆਂ ਦੇ ਟੋਪਰ ਮੇਰੇ ਕੋਲ ਕੰਮ ਕਰਦੇ ਹਨ। ਇਸ ਦਾ ਮਤਲਬ ਬਿਲ ਗੇਟਸ ਫੇਲ ਹੈ। ਰਾਹੁਲ ਗਾਂਧੀ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਡਿਗਰੀ ਕੀਤੀ ਹੈ, ਦੱਸੋ ਉਸਦੀ ਦੇਸ਼ ਨੂੰ ਕੀ ਦੇਣ ਹੈ? ਮੁੱਖ ਮੰਤਰੀ ਨੇ ਚੁਟਕੀ ਲੈਂਦਿਆਂ ਆਖਿਆ ਕਿ ਜੇਕਰ ਸਾਡੇ ਕੋਲ ਤੁਹਾਡੇ ਵਰਗੀਆਂ ਪਜਾਮੀਆਂ ਜਾਂ ਗੱਡੀਆਂ ਨਹੀਂ ਹਨ ਤਾਂ ਕੀ ਅਸੀਂ ਕੁਝ ਨਹੀਂ ਕਰ ਸਕਦੇ? ਫੇਸਬੁੱਕ ਦਾ ਮਾਲਕ ਕਾਲਜ ਤੋਂ ਕੱਢਿਆ ਹੋਇਆ ਹੈ। ਹੁਣ ਦੱਸੋ ਬਾਜਵਾ ਜੀ, ਫੇਸਬੁੱਕ ਚਲਾਉਂਦੇ ਹੋ ਜਾਂ ਨਹੀਂ? ਬਿਕਰਮ ਮਜੀਠੀਆ ਨੇ ਮੁੱਖ ਮੰਤਰੀ Bhagwant Mann ਨੂੰ ਖੁੱਲ੍ਹਾ ਚੈਲੰਜ ਕਰਦਿਆਂ ਵੱਡੇ ਖੁਲਾਸੇ ਕੀਤੇ ਹਨ। ਬਿਕਰਮ ਮਜੀਠੀਆ ਨੇ ਕਿਹਾ ਕਿ Bhagwant Mann ਦੀ ਮੇਰੇ ਮੁਤੱਲਕ ਬੁਖਲਾਹਟ ਅਤੇ ਵਿਰੋਧੀ ਧਿਰ ਦੇ ਹੋਰ ਲੀਡਰਾਂ ਦੇ ਮੁਤੱਲਕ ਬੁਖਲਾਹਟ ਜੱਗ ਜ਼ਾਹਰ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਮੈਨੂੰ ਨਵੀਂ ਖਬਰ ਮਿਲੀ ਹੈ ਕਿ ਇਹਨਾਂ ਨੇ ਮੇਰੇ ਖਿਲਾਫ ਨਵਾਂ ਕੇਸ ਬਣਾਉਣਾ ਹੈ, ਕਿਉਂਕਿ ਪਿਛਲੇ ਕੇਸ ਵਿੱਚ ਕੁਝ ਵੀ ਨਹੀਂ ਬਣਿਆ। ਡਰੱਗ ਦਾ ਬਹੁਤ ਰੌਲਾ ਪਿਆ ਸੀ, 2013 ਤੋਂ ਲੱਗੇ ਹੋਏ ਸੀ। 2013 ਤੋਂ ਅੱਜ 25 ਚੜ੍ਹ ਗਈ ਹੈ। 21 ਵਿੱਚ ਚਰਨਜੀਤ ਸਿੰਘ ਚੰਨੀ ਨੇ ਵੀ ਪਰਚਾ ਦਿੱਤਾ ਸੀ। ਕਿੰਨੇ ਡੀਜੀਪੀ ਬਦਲਣੇ ਪਏ ਅਤੇ ਕਿੰਨੇ ਏਡੀਜੀਪੀ ਬਦਲਣੇ ਪਏ ਤੇ 6 ਮਹੀਨੇ ਮੈਂ ਅੰਦਰ ਵੀ ਰਹਿ ਕੇ ਆਇਆ ਹਾਂ। ਪਰ ਜਦੋਂ ਅੱਜ ਸਾਰਾ ਕੁਝ ਹੀ ਫੇਲ ਹੋ ਗਿਆ ਹੈ ਤਾਂ ਇਹ ਸਾਜ਼ਿਸ਼ ਰਚ ਰਹੇ ਹਨ ਕਿ ਮੇਰੇ ਖਿਲਾਫ ਕੋਈ ਨਵਾਂ ਕੇਸ ਬਣਾਇਆ ਜਾਵੇ। ਮਜੀਠੀਆ ਨੇ ਕਿਹਾ ਕਿ ਇੱਕ ਗੱਲ ਤਾਂ ਸਾਫ਼ ਹੋ ਗਈ ਹੈ ਕਿ ਪਿਛਲੇ ਕੇਸ ਵਿੱਚ ਕੁਝ ਵੀ ਨਹੀਂ ਲੱਭਿਆ ਤੇ ਡਰੱਗ ਵਾਲਾ ਭੋਗ ਪੈ ਗਿਆ ਹੈ। ਉਹਨਾਂ ਕਿਹਾ ਕਿ ਹੁਣ ਮੈਨੂੰ ਪਤਾ ਲੱਗਿਆ ਹੈ ਕਿ ਇਹਨਾਂ ਨੇ ਆਰਡਰ ਲਏ ਹਨ ਕਿ ਅਸੀਂ ਸਰਚ ਕਰਾਂਗੇ। ਬਿਕਰਮ ਮਜੀਠੀਆ ਨੇ ਕਿਹਾ ਕਿ ਸਰਚ ਕਰੋਗੇ ਜਾਂ ਕੁਝ ਪਲਾਂਟ ਕਰੋਗੇ ਜਾਂ ਫਿਰ ਮੇਰੇ ਕੋਲ ਕੁਝ ਰੱਖੋਗੇ ਅਤੇ ਬਾਅਦ ਵਿੱਚ ਕਹੋਗੇ ਬਰਾਮਦਗੀ ਹੋਈ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਪਰ ਇੱਕ ਗੱਲ ਤੈਨੂੰ ਦੱਸ ਦੇਵਾਂ Bhagwant Mann, ਜਿੱਥੇ ਮਰਜ਼ੀ ਆ ਜਾਵੀਂ, ਸਿੱਧੇ ਹੋ ਕੇ ਟੱਕਰਾਂਗੇ। ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ। ਉਹਨਾਂ ਨੇ ਅੱਗੇ ਕਿਹਾ ਕਿ ਤੂੰ ਮੈਨੂੰ ਛੱਡ, ਭਾਵੇਂ ਮੇਰੇ ਬੱਚਿਆਂ 'ਤੇ ਪਰਚਾ ਦੇ ਦੇਵੀਂ, ਜਿਵੇਂ ਜ਼ੋਰ ਲੱਗਦਾ ਲਾ ਲਵੀਂ, ਪਰ ਯਾਦ ਰੱਖੀਂ ਮਿੱਤਰਾ, ਜਿਸ ਦਿਨ ਮੇਰਾ ਹੱਥ ਪੈ ਗਿਆ ਉਹ ਚੀਕਾਂ ਕਢਾਵਾਂਗੇ, ਯਾਦ ਰੱਖਣਗੇ। ਬੀਤੇ ਦਿਨੀਂ ਪੇਸ਼ ਕੀਤੇ ਗਏ ਬਜਟ 'ਤੇ ਪੰਜਾਬ ਵਿਧਾਨ ਸਭਾ ਦੇ ਸਦਨ ਵਿੱਚ ਬਹਿਸ ਹੋਈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਜਟ 'ਤੇ ਬੋਲਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜ ਗਰੰਟੀਆਂ ਦੇ ਕੇ ਪੰਜਾਬ ਵਿੱਚ ਸੱਤਾ 'ਚ ਆਈ ਸੀ। ਔਰਤਾਂ ਨੂੰ 1000 ਰੁਪਏ ਦੇਣ ਬਾਰੇ ਬੋਲਦਿਆਂ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਸੀਂ 3 ਸਾਲਾਂ ਅੰਦਰ ਪੰਜ ਵਿੱਚੋਂ ਤਿੰਨ ਗਰੰਟੀਆਂ ਪੂਰੀਆਂ ਕਰਕੇ ਪੰਜਾਬ ਦੀ ਜਨਤਾ 'ਚ ਖੜ੍ਹੇ ਹਾਂ। ਸਿਰਫ ਔਰਤਾਂ ਨੂੰ ਪੈਸੇ ਦੇਣ ਦੀ ਗਰੰਟੀ ਬਾਕੀ ਹੈ ਅਤੇ ਉਹਦੇ ਲਈ ਵੀ ਵਿਭਾਗ ਵੱਲੋਂ ਸਰਵੇ ਕੀਤਾ ਜਾ ਰਿਹਾ ਅਤੇ ਬਹੁਤ ਜਲਦ ਅਸੀਂ ਪੰਜਾਬ 'ਚ ਇਹ ਸਕੀਮ ਲਾਂਚ ਕਰਨ ਜਾ ਰਹੇ ਹਾਂ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ Bhagwant Mann ਜੀ ਨੂੰ ਬਹੁਮਤ ਨਾਲ ਸੂਬੇ ਦਾ ਮੁੱਖ ਮੰਤਰੀ ਬਣਾਇਆ ਹੈ। ਅਸੀਂ ਲਗਾਤਾਰ 3 ਸਾਲਾਂ ਤੋਂ ਵੱਡਾ ਬਦਲਾਅ ਹਰੇਕ ਖੇਤਰ 'ਚ ਕਰ ਰਹੇ ਹਾਂ, ਇਸ ਲਈ ਬਜਟ ਦਾ ਨਾਂ ਬਦਲਦਾ ਪੰਜਾਬ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਜਦੋਂ ਸਾਲ 2017 ਵਿੱਚ ਪੰਜਾਬ ਅੰਦਰ GST ਆਇਆ ਤਾਂ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਆਈ। ਕਾਂਗਰਸ ਦੀ ਸਰਕਾਰ ਨੇ 21,286 ਕਰੋੜ ਰੁਪਏ ਦਾ GST ਮਾਲੀਆ ਇਕੱਠਾ ਕੀਤਾ। ਦੂਜੇ ਪਾਸੇ ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਅਸੀਂ 3 ਸਾਲਾਂ ਅੰਦਰ ਰੈਵਨਿਊ 64,253 ਕਰੋੜ 'ਤੇ ਲੈ ਗਏ ਹਾਂ। ਉਹਨਾਂ ਨੇ ਕਿਹਾ ਕਿ ਜੇਕਰ ਕਾਂਗਰਸ ਸਰਕਾਰ ਨੇ ਰੈਵਨਿਊ ਵਧਾਉਣ ਲਈ ਕੋਸ਼ਿਸ਼ ਕੀਤੀ ਹੁੰਦੀ ਤਾਂ ਅੱਜ ਸਾਨੂੰ ਕਰੋੜਾਂ ਰੁਪਇਆ ਕਰਜ਼ਾ ਲੈਣ ਦੀ ਕੋਈ ਲੋੜ ਨਹੀਂ ਸੀ। ਕਿਸਾਨਾਂ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਹਿਰਾਸਤ ਵਿੱਚੋਂ ਰਿਹਾਅ ਕਰਵਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਹਨ। ਕਿਸਾਨਾਂ ਵੱਲੋਂ ਡੱਲੇਵਾਲ ਨੂੰ ਪੰਜਾਬ ਪੁਲਿਸ ਦੀ ਹਿਰਾਸਤ ਵਿੱਚੋਂ ਛੁਡਵਾਉਣ ਲਈ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਕੀਤੀ ਗਈ ਹੈ, ਪਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੱਡਾ ਫੈਸਲਾ ਸੁਣਾਇਆ ਹੈ। ਹਾਈ ਕੋਰਟ ਨੇ ਡੱਲੇਵਾਲ ਦੀ ਹਿਰਾਸਤ ਨੂੰ ਜਾਇਜ਼ ਦੱਸਿਆ ਹੈ। ਹਾਈ ਕੋਰਟ ਨੇ ਡੱਲੇਵਾਲ ਦੀ ਹਿਰਾਸਤ ਨੂੰ ਗੈਰ ਕਾਨੂੰਨੀ ਦੱਸਦਿਆਂ ਦਾਖਲ ਕੀਤੀ ਗਈ ਇੱਕ ਪਟੀਸ਼ਨ ਦਾ ਨਿਪਟਾਰਾ ਕਰਦੇ ਹੋਏ ਕਿਹਾ ਕਿ ਡੱਲੇਵਾਲ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਹਿਰਾਸਤ ਵਿੱਚ ਨਹੀਂ ਹਨ। ਇਸ ਦੇ ਨਾਲ ਹੀ ਅਦਾਲਤ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਹਨ ਕਿ ਜੋ ਵੀ ਵਿਅਕਤੀ ਡੱਲੇਵਾਲ ਨੂੰ ਹਸਪਤਾਲ ਵਿੱਚ ਮਿਲਣਾ ਚਾਹੁੰਦਾ ਹੈ, ਚਾਹੇ ਉਹ ਉਸਦਾ ਪਰਿਵਾਰ ਹੋਵੇ, ਉਸਦੇ ਨਜ਼ਦੀਕੀ ਜਾਂ ਕੋਈ ਹੋਰ, ਉਸ ਨੂੰ ਮਿਲਣ ਦਿੱਤਾ ਜਾਵੇ ਅਤੇ ਕਿਸੇ ਨੂੰ ਵੀ ਮਿਲਣ ਤੋਂ ਨਾ ਰੋਕਿਆ ਜਾਵੇ। ਪੰਜਾਬ ਵਿਧਾਨ ਸਭਾ ਵਿੱਚ ਬੀਤੇ ਦਿਨੀਂ ਖੂਬ ਹੰਗਾਮਾ ਹੋਇਆ। ਸੀਚੇਵਾਲ ਮਾਡਲ ਤੇ ਬਿਆਨ ਨੂੰ ਲੈ ਕੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਖਿਲਾਫ ਨਿੰਦਾ ਪ੍ਰਸਤਾਵ ਪਾਸ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਤੇ ਮਾਫੀ ਮੰਗਣ ਲਈ ਕਿਹਾ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨਜ਼ਰ ਆਏ ਕਿ ਉਹ ਆਪਣੇ ਬਿਆਨ ਤੇ ਕਾਇਮ ਹਨ। ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਸੀਚੇਵਾਲ ਖਿਲਾਫ ਇੱਕ ਵੀ ਸ਼ਬਦ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਬਾਜਵਾ ਦੇ ਬਿਆਨ ਨਾਲ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਮੰਤਰੀ ਬੈਂਸ ਨੇ ਕਿਹਾ ਕਿ ਸੰਤ ਸੀਚੇਵਾਲ ਨੇ 160 ਕਿਲੋਮੀਟਰ ਲੰਬੀ ਕਾਲੀ ਬੇਈ ਨਦੀ ਨੂੰ ਸਾਫ਼ ਕੀਤਾ ਹੈ। ਸਾਬਕਾ ਰਾਸ਼ਟਰਪਤੀ APJ Abdul Kalam ਵੀ ਉਹਨਾਂ ਦੇ ਕੰਮ ਵੇਖਣ ਆਏ ਅਤੇ ਉਹਨਾਂ ਨੇ ਵੀ ਸੰਤ ਸੀਚੇਵਾਲ ਦੀ ਸ਼ਲਾਘਾ ਕੀਤੀ। ਪੰਜਾਬ ਸਿੱਖਿਆ ਵਿਭਾਗ ਵਿੱਚ 1 ਅਪ੍ਰੈਲ ਨੂੰ 2500 ETT ਅਧਿਆਪਕ ਸ਼ਾਮਿਲ ਹੋਣਗੇ। ਮੁੱਖ ਮੰਤਰੀ Bhagwant Mann ਉਹਨਾਂ ਨੂੰ ਨਿਯੁਕਤੀ ਪੱਤਰ ਦੇਣਗੇ। ਇਹਨਾਂ ਵਿੱਚੋਂ 700 ਅਧਿਆਪਕ ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਵਿੱਚ ਤਾਇਨਾਤ ਕੀਤੇ ਜਾਣਗੇ। ਇਹ ਜਾਣਕਾਰੀ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਪੰਜਾਬ ਵਿਧਾਨ ਸਭਾ ਵਿੱਚ ਦਿੱਤੀ ਹੈ। ਇਸ ਸੰਬੰਧੀ ਸਵਾਲ ਵਿਧਾਇਕ ਇਸ਼ਾਨ ਚੱਬੇਵਾਲ ਨੇ ਪੁੱਛਿਆ ਸੀ। ਸਿੱਖਿਆ ਮੰਤਰੀ ਨੇ ਕਿਹਾ ਕਿ ਪਹਿਲਾਂ ਚੱਬੇਵਾਲ ਹਲਕੇ ਵਿੱਚ ਅਧਿਆਪਕਾਂ ਦੀ ਘਾਟ ਸੀ। ਪਿਛਲੇ ਸਾਲ ਜਦੋਂ ਵਿਧਾਇਕ ਰਾਜਕੁਮਾਰ ਚੱਬੇਵਾਲ ਵਿਧਾਇਕ ਸਨ ਤਾਂ ਉਹਨਾਂ ਨੇ ਵੀ ਇਹ ਮੁੱਦਾ ਚੁੱਕਿਆ ਸੀ। ਹਾਲਾਂਕਿ ਸਿੱਖਿਆ ਮੰਤਰੀ ਨੇ ਕਿਹਾ ਕਿ 119 ਪ੍ਰਾਇਮਰੀ ਸਕੂਲਾਂ ਵਿੱਚ ਅਸਾਮੀਆਂ ਖਾਲੀ ਹਨ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਮ ਆਦਮੀ ਪਾਰਟੀ ਸਰਕਾਰ ਦਾ ਚੌਥਾ ਬਜਟ ਪੇਸ਼ ਕੀਤਾ ਹੈ। ਵਿੱਤ ਮੰਤਰੀ ਵੱਲੋਂ ਬਦਲਦਾ ਪੰਜਾਬ ਥੀਮ ਹੇਠ 2.36 ਲੱਖ ਕਰੋੜ ਦਾ ਬਜਟ ਪੇਸ਼ ਕੀਤਾ ਗਿਆ ਹੈ। ਇਹ ਪਿਛਲੀ ਵਾਰ ਨਾਲੋਂ ਲਗਭਗ 15% ਵੱਧ ਹੈ। ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਮੌਸਮ ਵਿਭਾਗ ਦੇ ਮੁਤਾਬਿਕ ਅੱਜ ਵੀ ਸੂਬੇ 'ਚ ਹਨੇਰੀ ਦੇ ਨਾਲ ਮੀਂਹ ਪੈਣ ਦੇ ਆਸਾਰ ਹਨ। ਵਿਭਾਗ ਦੇ ਮੁਤਾਬਿਕ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਜ਼ਿਲ੍ਹਿਆਂ 'ਚ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਹਨਾਂ ਜ਼ਿਲ੍ਹਿਆਂ 'ਚ ਮੀਂਹ ਪੈਣ ਦੇ ਨਾਲ ਨਾਲ ਗਰਜ ਅਤੇ ਬਿਜਲੀ ਲਿਸ਼ਕਣ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਹਨ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ 5 ਦਿਨਾਂ ਦੌਰਾਨ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਜਦੋਂ ਕਿ ਤਾਪਮਾਨ 'ਚ ਵਾਧਾ ਹੋਵੇਗਾ ਅਤੇ ਗਰਮੀ ਵੱਧ ਜਾਵੇਗੀ। ਅਗਲੇ 5 ਦਿਨਾਂ ਲਈ ਮੌਸਮ ਵਿਭਾਗ ਵੱਲੋਂ ਕਿਸੇ ਤਰ੍ਹਾਂ ਦਾ ਅਲਰਟ ਜਾਰੀ ਨਹੀਂ ਕੀਤਾ ਗਿਆ। ਪੰਜਾਬ ਦੇ ਹੁਸ਼ਿਆਰਪੁਰ, ਫਿਲੌਰ ਅਤੇ ਜਲੰਧਰ 'ਚ ਡਰਾਈਵਿੰਗ ਟੈਸਟ ਦੀ 94% ਤੋਂ ਵੱਧ ਸਫਲਤਾ ਦਰ ਵਿਧਾਨ ਸਭਾ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਾਂਗਰਸੀ ਵਿਧਾਇਕ ਅਵਤਾਰ ਸਿੰਘ ਜੂਨੀਅਰ ਨੇ ਦੋਸ਼ ਲਾਇਆ ਹੈ ਕਿ ਡਰਾਈਵਿੰਗ ਟੈਸਟ ਪਾਸ ਕਰਨ ਬਦਲੇ ਅਧਿਕਾਰੀਆਂ ਵੱਲੋਂ ਰਿਸ਼ਵਤ ਲਈ ਜਾ ਰਹੀ ਹੈ, ਕਿਉਂਕਿ ਕੌਮੀ ਪੱਧਰ ਤੇ ਟੈਸਟ ਦਾ ਪਾਸ ਪਰਸੈਂਟ 65% ਹੈ। ਇਹ ਮੁੱਦਾ ਪੰਜਾਬ ਵਿਧਾਨ ਸਭਾ ਵਿੱਚ ਉਦੋਂ ਉੱਠਿਆ ਜਦੋਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਸਤੰਬਰ 2024 ਤੋਂ ਫਰਵਰੀ 2025 ਤੱਕ ਡਰਾਈਵਿੰਗ ਟੈਸਟ ਪਾਸ ਕਰਨ ਵਾਲਿਆਂ ਦੇ ਅੰਕੜੇ ਸਦਨ 'ਚ ਸਾਹਮਣੇ ਰੱਖੇ ਗਏ। ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਵਿਧਾਇਕ ਨੇ ਕਿਹਾ ਕਿ ਹੁਸ਼ਿਆਰਪੁਰ ਫਿਲੌਰ ਅਤੇ ਜਲੰਧਰ 'ਚ ਪਾਸ ਪਰਸੈਂਟ 94% ਤੋਂ 100% ਦੇ ਵਿਚਕਾਰ ਸੀ। ਉਹਨਾਂ ਨੇ ਆਪ ਸਰਕਾਰ ਦੇ ਭ੍ਰਿਸ਼ਟਾਚਾਰ ਪ੍ਰਤੀ ਜ਼ੀਰੋ ਟੋਲਰੈਂਸ 'ਤੇ ਸਵਾਲ ਉਠਾਇਆ ਤੇ ਦਾਅਵਾ ਕੀਤਾ ਕਿ ਡਰਾਈਵਿੰਗ ਟੈਸਟ ਤੋਂ ਬਿਨਾਂ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਨ ਲਈ ਹਰੇਕ ਬਿਨੈਕਾਰ ਅਧਿਕਾਰੀਆਂ ਨੂੰ ਰਿਸ਼ਵਤ ਵਿੱਚ ਲਗਭਗ 15,000 ਰੁਪਏ ਅਦਾ ਕਰਦਾ ਹੈ। ਟਰਾਂਸਪੋਰਟ ਮੰਤਰੀ ਤੋਂ ਜਾਂਚ ਦੀ ਮੰਗ ਕਰਦੇ ਹੋਏ ਵਿਧਾਇਕ ਨੇ ਦਾਅਵਾ ਕੀਤਾ ਕਿ ਬਿਨੈਕਾਰਾਂ ਨੂੰ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਨ ਵਿੱਚ ਮਦਦ ਕਰਨ ਲਈ ਸੀਸੀਟੀਵੀ ਬੰਦ ਹਨ। ਨਸ਼ਿਆਂ ਦੇ ਮੁਕੰਮਲ ਖਾਤਮੇ ਲਈ ਮੁੱਖ ਮੰਤਰੀ Bhagwant Mann ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਖਤ ਕਾਰਵਾਈ ਮਗਰੋਂ ਗਲੀਆਂ ਮੁਹੱਲਿਆਂ 'ਚ ਹੋਣ ਵਾਲੀ ਨਸ਼ਿਆਂ ਦੀ ਸਪਲਾਈ ਵਿੱਚ ਭਾਰੀ ਕਮੀ ਆਉਣ ਤੋਂ ਬਾਅਦ ਪੰਜਾਬ ਪੁਲਿਸ ਨੇ ਹੁਣ ਸੂਬੇ 'ਚ ਨਸ਼ੇ ਦੇ ਸਪਲਾਇਰਾਂ ਅਤੇ ਸੰਗਨਾਵਾਂ ਸਮੇਤ ਵੱਡੀਆਂ ਮੱਛੀਆਂ ਨੂੰ ਨਿਸ਼ਾਨਾ ਬਣਾ ਕੇ ਨਸ਼ਿਆਂ ਦੇ ਨੈੱਟਵਰਕ ਨੂੰ ਖਤਮ ਕਰਨ ਵੱਲ ਧਿਆਨ ਕੇਂਦਰਿਤ ਕੀਤਾ ਹੈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਇਹ ਮੁਹਿੰਮ ਹੁਣ ਗਲੀਆਂ ਮੁਹੱਲਿਆਂ 'ਚ ਨਸ਼ਾ ਵੇਚਣ ਵਾਲਿਆਂ ਦੀਆਂ ਗ੍ਰਿਫਤਾਰੀਆਂ ਤੱਕ ਹੀ ਸੀਮਤ ਨਹੀਂ, ਸਗੋਂ ਪੰਜਾਬ ਪੁਲਿਸ ਦੀਆਂ ਟੀਮਾਂ ਹੁਣ ਸੂਬੇ 'ਚ ਨਸ਼ਿਆਂ ਦੇ ਕਾਰੋਬਾਰ ਵਿੱਚ ਗ੍ਰਸਤ ਵੱਡੀਆਂ ਮੱਛੀਆਂ ਦਾ ਪਤਾ ਲਗਾਉਣ ਅਤੇ ਉਹਨਾਂ ਦੀ ਪਛਾਣ ਕਰਨ ਲਈ ਸਾਰੇ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ, ਸਪਲਾਇਰਾਂ ਤੋਂ ਸਖਤੀ ਨਾਲ ਪੁੱਛਗਿੱਛ ਕਰਨਗੀਆਂ। ਦੱਸਣਯੋਗ ਹੈ ਕਿ ਇਹ ਕਾਰਵਾਈ ਡੀਜੀਪੀ ਪੰਜਾਬ ਵੱਲੋਂ ਸਾਰੇ ਪੁਲਿਸ ਕਮਿਸ਼ਨਰਾਂ ਅਤੇ ਸੀਨੀਅਰ ਪੁਲਿਸ ਕਪਤਾਨਾਂ ਨੂੰ ਆਪੋ ਆਪਣੇ ਜ਼ਿਲ੍ਹਿਆਂ 'ਚ 7 ਦਿਨਾਂ ਦੇ ਅੰਦਰ ਮੁੱਖ ਨਸ਼ਾ ਸਪਲਾਇਰਾਂ, ਤਸਕਰਾਂ ਦੀ ਪਛਾਣ ਕਰਨ ਅਤੇ ਉਹਨਾਂ ਦੀ ਲਿਸਟ ਤਿਆਰ ਕਰਨ ਦੇ ਹੁਕਮ ਦੇਣ ਤੋਂ ਤੁਰੰਤ ਬਾਅਦ ਸਾਹਮਣੇ ਆਈ ਹੈ।
ਆਹ ਕਿਹੜਾ ਬੰਦਾ ਆ ਗਿਆ? Who is Seechewal? ਅਸਲ 'ਚ ਨਾ ਇਹਨਾਂ ਨੂੰ ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ। ਪਰ ਮੈਨੂੰ ਸਮਝ ਨਹੀਂ ਆਉਂਦੀ ਐਲਓਪੀ ਸਾਹਿਬ ਦੀ ਕਿ ਮਾਨਸਿਕ ਤੌਰ ਤੇ ਠੀਕ ਨੇ ਜਾਂ ਕਈ ਵਾਰੀ ਹੋ ਜਾਂਦਾ ਸਰ ਇਹ, ਜਦੋਂ ਹਰ ਰੋਜ਼ ਸ਼ੀਸ਼ੇ ਮੂਹਰੇ ਪੱਗ ਬੰਨਣ ਵੇਲੇ ਵੀ ਕਦੋਂ ਸੀਐਮ ਬਣੂਗਾ, ਕਦੋਂ ਸੀਐਮ ਬਣੂਗਾ, ਇਹ ਚੀਜ਼ ਬਹੁਤ ਅੰਦਰ ਬਹਿ ਜਾਂਦੀ ਹੈ ਸਰ, ਹਨਾ। ਤੇ Bhagwant Mann ਦੀਵਾਲੀ ਵੇਲੇ ਲਹਿ ਜਾਊਗਾ, Bhagwant Mann ਹੋਲੀ ਵੇਲੇ ਲਹਿ ਜਾਊਗਾ, ਉਹ ਕੰਮ ਹੋ ਨਹੀਂ ਰਿਹਾ ਉਹਨਾਂ ਦਾ ਜਿਹੜਾ ਵੀ। ਤੇ ਮੈਨੂੰ ਇਹ ਪੁੱਛਣਾ ਚਾਹੁੰਦਾ ਮੈਂ, ਜਿੱਥੇ ਵੀ ਉਹ ਬੈਠੇ ਨੇ ਇਸ ਵਕਤ ਸੁਣਦੇ ਹੋਣਗੇ, ਵੀ ਜੇ ਕੋਈ ਬੰਦਾ ਚੰਗਾ ਕੰਮ ਕਰਦਾ, ਤੁਸੀਂ ਉਹਦੀ ਡਿਗਰੀ ਦੇਖੋਗੇ? ਬਿਲ ਗੇਟਸ, ਮਾਈਕਰੋਸਾਫਟ ਜਿਹਨੇ ਕੰਪਿਊਟਰ ਦਾ, ਗੂਗਲ ਦਾ ਇਨਵੈਂਸ਼ਨ ਕੀਤਾ, ਉਹਨੇ ਕੀ ਕਿਹਾ? ਕਹਿੰਦਾ ਆਮ ਨਾਟ ਯੂਨੀਵਰਸਿਟੀ ਟੌਪਰ, ਮੈਂ ਕਿਸੇ ਯੂਨੀਵਰਸਿਟੀ ਨੂੰ ਟੌਪ ਨਹੀਂ ਕੀਤਾ, ਪਰ ਦੁਨੀਆ ਭਰ ਦੇ ਯੂਨੀਵਰਸਿਟੀ ਟੌਪਰ ਮੇਰੇ ਅੰਡਰ ਕੰਮ ਕਰਦੇ ਨੇ। ਸੋ ਸਰ, ਇਹਦਾ ਮਤਲਬ ਤੁਸੀਂ ਬਿਲ ਗੇਟਸ ਨੂੰ ਫੇਲ ਕਹਿ ਦੋਗੇ? ਚਲੋ ਛੱਡ ਦਿੰਦੇ ਹਾਂ, ਡਿਗਰੀਆਂ ਤੇ ਆ ਜਾਂਦੇ ਹਾਂ। ਮਾਨਯੋਗ ਐਲਓਪੀ ਸਾਹਿਬ, ਤੁਹਾਡੇ ਜਿਹੜੇ ਪਹਿਲਾਂ ਪ੍ਰਧਾਨ ਰਹੇ ਨੇ, ਅੱਜ ਕੱਲ ਚਲਦੀ ਤਾਂ ਉਹਨਾਂ ਦੀ ਹੋਈ ਹੈ, ਲਾਂਚਿੰਗ ਚੱਲ ਰਹੀ ਹੈ ਪਿਛਲੇ ਕਈ ਸਾਲਾਂ ਤੋਂ ਵੀ ਕਿਤੇ ਲਾਂਚ ਹੋ ਜਾਣ।
ਮਾਨਯੋਗ ਰਾਹੁਲ ਗਾਂਧੀ ਜੀ ਕੈਂਬਰਿਜ ਯੂਨੀਵਰਸਿਟੀ ਤੋਂ ਡਿਗਰੀ ਲਈ ਹੈ ਜੀ ਉਹਨਾਂ ਨੇ, ਤੇ ਉਹਨਾਂ ਨੇ ਕੀ ਕਰਤਾ ਦੇਸ਼ ਵਾਸਤੇ ਜੀ? ਉਹ ਡਿਗਰੀ ਦਾ ਕੀ ਕਰੀਏ ਜੀ ਅਸੀਂ ਫਿਰ? ਤੇ ਜਿਹੜਾ ਬੰਦਾ 12 ਸਾਲ ਤੋਂ ਪ੍ਰਧਾਨ ਮੰਤਰੀ ਬਣਿਆ ਬੈਠਾ, ਉਹਦੀ ਡਿਗਰੀ ਲੱਭ ਰਹੀ ਜੀ। ਤੁਸੀਂ ਮਤਲਬ ਸੀਚੇਵਾਲ ਦੀਆਂ ਡਿਗਰੀਆਂ ਦੀ ਗੱਲਾਂ ਕਰ ਰਹੇ ਹੋ ਤੁਸੀਂ। ਤੁਸੀਂ ਨਹੀਂ ਟੋਬਾ ਠੀਕ ਕਰਾਉਣਾ ਆਪਣਾ, ਨਾ ਕਰਾਓ, ਤੁਸੀਂ ਥਾਪਰ ਤੋਂ ਕਰਾ ਲਓ ਤੁਸੀਂ। ਉਹ ਇਹ ਅਸਲ 'ਚ ਨਾ ਇਦੋਂ ਪਹਿਲਾਂ ਤੁਹਾਡੇ ਕੋਲੇ ਦੂਨ ਵਾਲੇ ਵੀ ਸੀ, ਜਿਹੜੇ ਤੁਹਾਡਾ 9 ਸਾਲ ਬਜਟ ਪੜ ਗਿਆ ਤੁਹਾਡਾ ਦੂਨ ਵਾਲਾ, ਸਨਾਵਰ ਵਾਲੇ ਵੀ ਸੀ ਇੱਥੇ, ਖੁਦ ਪੀਪੀਐਸ ਵਾਲੇ ਨੇ, ਹੈ ਨਹੀਂ ਹੁਣ। ਤੇ ਡਿਗਰੀਆਂ ਤੁਹਾਡੇ ਕੋਲ ਬਹੁਤ ਕਮਾਲ ਨੇ, ਫਿਰ ਕੀ ਹੋ ਗਿਆ ਜੀ ਹੁਣ? ਮਤਲਬ ਤੁਸੀਂ ਕਿਸੇ ਬੰਦੇ ਨੂੰ ਐਂ ਜੱਜ ਕਰੋਗੇ, ਕੋਈ ਅਨਪੜ੍ਹ ਬੰਦਾ ਵੀ ਬਹੁਤ ਵੱਡੀ ਖੋਜ ਕਰ ਸਕਦਾ ਹੈ ਜੇ ਉਹਦਾ ਹਾਂ, ਸੀਚੇਵਾਲ ਸਾਹਿਬ ਦਾ ਜਿਹੜਾ ਮਾਡਲ ਹੈ, ਟੋਬਿਆਂ ਦਾ ਪਾਣੀ ਸਾਫ਼ ਕਰ ਦਿੰਦਾ ਹੈ, ਪਰ ਸਿਆਸਤਦਾਨਾਂ ਦੇ ਦਿਮਾਗ ਦੀ ਗੰਦਗੀ ਨਹੀਂ ਸਾਫ਼ ਕਰ ਸਕਦਾ ਸਰ। ਉਹ ਦਿਮਾਗ 'ਚ ਗੰਦਗੀ ਭਰੀ ਹੋਈ ਹੈ, ਬਸ ਵਿਰੋਧ ਕਰਨਾ ਹੈ ਬਸ। ਜਿਹੜਾ ਫੇਸਬੁੱਕ ਦਾ ਮਾਲਕ ਹੈ ਜੀ, ਉਹ ਕਾਲਜ ਚੋਂ ਡ੍ਰੌਪ ਆਊਟ ਹੈ ਜੀ, ਕੱਢਿਆ ਹੋਇਆ ਕਾਲਜ ਚੋਂ, ਕਿਉਂਕਿ ਉਹਨੇ ਫੇਸਬੁੱਕ ਪਹਿਲਾਂ ਕਾਲਜ ਦੇ ਸਟੂਡੈਂਟਾਂ ਵਾਸਤੇ ਬਣਾਈ ਸੀ ਵੀ ਆਪਾਂ ਸਾਰੇ ਸਟੂਡੈਂਟ ਕਾਲਜ ਦੇ ਆਪਸ 'ਚ ਗੱਲ ਕਰਿਆ ਕਰਾਂਗੇ। ਉਹ ਕਾਲਜ ਨੂੰ ਲੱਗਿਆ ਯੂਨੀਅਨ ਬਣਾਊਗਾ, ਉਹਨੇ ਚੱਕ ਕੇ ਉਹਨੂੰ ਕੱਢ ਕੇ ਮਾਰਿਆ ਜੀ ਕਾਲਜ ਚੋਂ। ਉਹਨੇ ਬਾਹਰ ਆ ਕੇ ਫੇਸਬੁੱਕ ਬਣਾ ਲਈ ਜੀ। ਫਿਰ ਉਹ ਤਾਂ ਡਿਗਰੀ, ਫਿਰ ਫੇਸਬੁੱਕ ਚਲਾਉਂਦੇ ਨੇ ਬਾਜਵਾ ਸਾਹਿਬ, ਉਹ ਤਾਂ ਬਿਨਾਂ ਡਿਗਰੀ ਵਾਲੇ ਨੇ ਬਣਾਈ ਹੋਈ ਹੈ ਜੀ। ਥਾਪਰ ਵਾਲੇ ਨੇ ਜਾਂ ਕਿਸੇ ਹੋਰ ਨੇ ਤਾਂ ਬਣਾਈ ਨਹੀਂ ਹੋਈ, ਉਹ ਵੀ ਚਲਾਉਂਦੇ ਹੋਣਗੇ। ਟਵਿੱਟਰ ਤੇ ਤੜਕੇ ਮੈਨੂੰ ਗਾਲਾਂ ਕੱਢਦੇ ਆ, ਉਹ ਵੀ ਇਹੋ ਜਿਹੇ ਨੇ ਜੀ। ਗੂਗਲ ਇੱਕ ਗਰਾਜ 'ਚ ਬਣੀ ਸੀ ਸਰ। ਇਹ ਕੀ ਸਮਝਦੇ ਆ? ਮਤਲਬ ਸਾਨੂੰ ਮਟੀਰੀਅਲ ਕਹਿੰਦੇ ਆ, ਆਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ ਸਾਹਮਣੇ, ਕਮਾਲ ਹੈ। ਜੇ ਸਾਡੇ ਕੋਲ ਤੁਹਾਡੇ ਵਰਗੀਆਂ ਗੱਡੀਆਂ ਨਹੀਂ, ਤੁਹਾਡੇ ਵਰਗੀਆਂ ਪਜਾਮੀਆਂ ਨਹੀਂ, ਤੁਹਾਡੇ ਵਰਗੇ ਓਵਰਕੋਟ ਨਹੀਂ ਹੈਗੇ, ਹੈਨਾ, ਤਾਂ ਇਹਦਾ ਮਤਲਬ ਅਸੀਂ ਮਟੀਰੀਅਲ ਹੀ ਹੋ ਗਏ। ਅਸੀਂ ਉਹ ਮਟੀਰੀਅਲ ਆ ਜਿਹੜਾ ਦਿਮਾਗ ਠੀਕ ਕਰਦੇ ਆ ਸਰ, ਕੁਝ ਮੋਬਾਈਲ ਠੀਕ ਕਰਦੇ ਆ, ਕੋਈ ਕੁਝ ਕੋਈ ਹੋਰ ਕੰਮ ਕਰਦੇ ਆ। ਡਾਕਟਰ ਵੀ ਨੇ, ਵਕੀਲ ਵੀ ਨੇ, ਇਹ ਚ ਆਪਣੀ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਆਏ ਹੋਏ ਬੰਦੇ ਵੀ ਨੇ। ਅਮਰੀਕਾ ਦੀ ਸਿਟੀਜ਼ਨਸ਼ਿਪ ਸਰੈਂਡਰ ਕਰਕੇ ਵਾਪਸ ਇੰਡੀਅਨ ਸਿਟੀਜ਼ਨਸ਼ਿਪ ਲੈ ਕੇ ਬੰਦੇ ਆਏ ਹੋਏ ਨੇ। ਅਸਲ 'ਚ ਨਾ ਇਹਨਾਂ ਨੂੰ ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ, ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ। ਗੱਡੀਆਂ ਐਡੇ ਐਡੀਆਂ ਲੈ ਰੱਖੇ ਨੇ, ਉਹ 'ਚ ਵੀ ਆਪ ਹੀ ਚਾਰੇ ਪਾਸੇ ਸ਼ੀਸ਼ੇ ਲੱਗੇ ਨੇ, ਆਪ ਹੀ ਦਿਖੀ ਜਾਂਦੇ ਰਹਿੰਦੇ, ਇੱਧਰ ਦੇਖੋ, ਇੱਧਰ ਦੇਖੋ, ਆਪ ਹੀ ਨੇ ਬਸ, ਕਦੇ ਪਬਲਿਕ ਵੱਲ ਤਾਂ ਗਏ ਹੀ ਨਹੀਂ। ਸੋ ਇਹ ਮੈਂ ਨਿੰਦਾ ਕਰਦਾ ਇਸ ਗੱਲ ਦੀ ਕਿ ਜੇ ਕੋਈ ਬੰਦਾ ਚੰਗਾ ਕੰਮ ਕਰ ਰਿਹਾ, ਪਦਮ ਸ਼੍ਰੀ ਅਵਾਰਡ ਸਰ ਫਿਰ ਕਿਉਂ ਦੇਤਾ ਸਰ? ਪਦਮ ਸ਼੍ਰੀ ਅਵਾਰਡ ਹੀ ਹੈ ਬੰਦਾ ਉਹ।
ਦੱਸੋ ਤੁਹਾਡੀਆਂ ਡਿਗਰੀਆਂ ਦਾ ਕੀ ਕਰੀਏ ਅਸੀਂ ਫਿਰ? ਤੁਸੀਂ ਡਿਗਰੀਆਂ ਨਾਲ ਨਾਪੋਗੇ? ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਘਟੀਆ ਮਾਨਸਿਕ ਸੋਚਾਂ ਰੱਖਣੀਆਂ ਨਹੀਂ ਚਾਹੀਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਨਾਲ ਤਾਂ ਰੂਬਰੂ ਹੋ ਰਿਹਾ ਕਿਉਂਕਿ Bhagwant Mann ਦੀ ਮੇਰੇ ਮੁਤੱਲਕ ਬੁਖਲਾਹਟ, ਆਪੋਜੀਸ਼ਨ ਦੇ ਕੁਝ ਹੋਰ ਲੀਡਰਾਂ ਦੇ ਮੁਤੱਲਕ ਬੁਖਲਾਹਟ, ਇਹ ਜਗ ਜ਼ਾਹਰ। ਔਰ ਜਦੋਂ ਦੀ ਚੌਹਾਲ ਡੈਮ ਦੀ ਗੱਲ ਮੈਂ ਕੀਤੀ ਆ ਜਾਂ ਜਦੋਂ ਦੀ ਉਹਦੀਆਂ ਕੁਝ ਹਰਕਤਾਂ ਬਾਰੇ, ਜੋ ਪੁੱਠੀਆਂ ਸਿੱਧੀਆਂ ਹਰਕਤਾਂ ਬਾਰੇ, ਉਹਦੇ ਬਾਰੇ ਜ਼ਿਕਰ ਕੀਤਾ, ਮੇਰਾ ਨਾਂ ਲਏ ਤੇ ਇਹਦਾ ਬੀਪੀ ਕਾਫੀ ਹਿਲ ਜਾਂਦਾ। ਸਾਧ ਸੰਗਤ ਜੀ, ਅੱਜ ਮੇਰੇ ਕੋਲ ਖਬਰ ਹੈ ਕਿ ਇਹਨਾਂ ਨੇ ਮੇਰੇ ਖਿਲਾਫ, ਕਿਉਂਕਿ ਪਿਛਲੇ ਕੇਸ 'ਚ ਤਾਂ ਬਣਿਆ ਕੁਛ ਨਹੀਂ, ਬੜਾ ਰੌਲਾ ਪਾਇਆ ਸੀਗਾ ਡਰੱਗ ਦਾ, 2013 ਤੋਂ ਲੱਗੇ ਹੋਏ ਸੀ, 2013 ਤੋਂ ਅੱਜ 25 ਚੜ੍ਹ ਗਈ ਆ। 21 ਚ ਚੰਨੀ ਨੇ ਵੀ ਪਰਚਾ ਦਿੱਤਾ, ਸਭ ਜਾਣਦੇ ਹੋ ਕਿੰਨੇ ਡੀਜੀਪੀ ਬਦਲਨੇ ਪਏ, ਕਿੰਨੇ ਏਡੀਜੀਪੀ ਬਦਲੇ, ਕੀ ਕੁਛ ਨਹੀਂ ਹੋਇਆ। ਔਰ 6 ਮਹੀਨੇ ਮੈਂ ਅੰਦਰ ਵੀ ਲਾ ਕੇ ਆਇਆ। ਮਗਰ ਉਹ ਤੋਂ ਬਾਅਦ ਆਨਰੇਬਲ ਹਾਈ ਕੋਰਟ ਨੇ ਇੱਕ ਆਰਡਰ ਦਿੱਤਾ ਕਿ ਭਾਈ ਜਿਹੜੇ ਆਰੋਪ ਤੁਸੀਂ ਲਾ ਰਹੇ ਹੋ, there is no evidence. ਇਹ ਐਗਜ਼ੈਕਟ ਲਫ਼ਜ਼ ਇਨ ਆਨਰੇਬਲ ਹਾਈ ਕੋਰਟ ਕਿ there is no evidence, ਕਿ ਜੋ ਤੁਸੀਂ ਸਬੂਤ ਦੇ ਰਹੇ ਹੋ ਇਹਦੇ 'ਚ ਕੋਈ ਸਬੂਤ ਨਹੀਂ ਮਜੀਠੀਏ ਦੇ ਖਿਲਾਫ। ਮਗਰ ਸਰਕਾਰ, ਕਿਉਂਕਿ ਉਹ ਤੋਂ ਬਾਅਦ ਮੈਂ ਇਹਦੇ ਪਰਿਵਾਰ ਦਾ ਥੋੜਾ ਜ਼ਿਕਰ ਕਰਤਾ, ਜਿਸ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਮਿਸਟਰੀਟ ਕਰ ਰਿਹਾ ਸੀਗਾ, ਇਹਨੂੰ ਫਿਰ ਮਿਰਚਾਂ ਲੜੀਆਂ, ਮੈਨੂੰ ਸਿੱਟ ਬੁਲਾਉਣੀ ਸ਼ੁਰੂ ਹੋ ਗਈ, ਸਿੱਟ 4-5 ਬਦਲ ਲੀਆਂ, ਕੋਈ 10-15 ਕਰੋੜ ਰੁਪਈਆ ਆਨਰੇਬਲ ਸੁਪਰੀਮ ਕੋਰਟ 'ਚ ਲਾਇਆ ਗਿਆ, 25-25, 30-30, 40-40 ਲੱਖ ਖਰਚਿਆ ਜਾਂਦਾ ਵਕੀਲਾਂ ਤੇ ਕਿ ਇਹਦੀ ਜ਼ਮਾਨਤ ਕੈਂਸਲ ਕਰਾਓ। ਮਗਰ ਅੱਜ ਜਦ ਸਾਰਾ ਕੁਝ ਹੀ ਫੇਲ ਹੋ ਗਿਆ ਤੇ ਮੇਰੇ ਕੋਲ ਖਬਰ ਹੈ ਕਿ ਇਹ ਹੁਣ ਨਵੀਂ ਸਾਜ਼ਿਸ਼ਾਂ ਰਚਣ ਡੇ ਆ ਕਿ ਕੋਈ ਨਵਾਂ ਕੇਸ ਬਣਾ ਦੇਣ। ਮਤਲਬ ਕਿ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਪਿਛਲੇ ਕੇਸ 'ਚ ਕੱਖ ਨਹੀਂ ਲੱਭਿਆ, ਮਤਲਬ ਡਰੱਗ ਵਾਲਾ ਤਾਂ ਭੋਗ ਪੈ ਗਿਆ। ਨਹੀਂ ਤਾਂ ਜੇ ਇੰਨਾ ਐਵੀਡੈਂਸ ਹੈ, ਐਡਾ ਪ੍ਰੂਫ ਹੈ, 4 ਸਾਲ ਤਾਂ ਨਹੀਂ ਲੱਗਦੇ ਚਲਾਨ ਪੇਸ਼ ਹੋਣ ਨੂੰ। ਮੈਂ ਤਾਂ ਉਦਣ ਵੀ ਕਿਹਾ ਸੀਗਾ, ਮੈਂ ਆਈ ਵਾਰੀ ਸਿੱਟ ਕੋਲ ਜਾਂਦਾ ਔਰ ਕਹਿੰਦਾ ਤੁਹਾਡੇ ਕੋਲ ਐਵੀਡੈਂਸ ਹੈ, ਪੇਸ਼ ਕਰੋ ਭਾਈ। ਹਵਾਈ ਗੱਲਾਂ ਦਾ ਕੋਈ, ਇਹ ਇਕੱਲਾ ਇੱਕ ਇਲੈਕਸ਼ਨ ਸਟੰਟ ਬਣ ਕੇ ਰਹਿ ਗਿਆ। ਜੋ ਹਾਲ ਹੈ ਪੰਜਾਬ ਦਾ ਹਰ ਪੱਖ ਤੋਂ, ਲਾਅ ਐਂਡ ਆਰਡਰ, ਡਰੱਗਸ, ਕੀ ਕੁਝ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ। ਮਗਰ ਸਿਆਸਤ ਇਕੱਲੀ ਕਰਨੀ ਹੈ ਇਹਨਾਂ ਨੇ, ਇਕੱਲਾ ਉਹ ਹਰ ਚੀਜ਼ ਦਾ ਡਰਾਮਾ ਹੋਣਾ, ਔਰ ਉਸੇ ਡਰਾਮੇ ਨੂੰ ਇੱਕ ਡਰਾਮੇ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ। ਆਸ਼ੂ ਦਾ ਕੇਸ ਵੀ ਹੋਇਆ, ਸਾਰਿਆਂ ਨੇ ਵੇਖਿਆ, ਚਾਹੇ ਉਹ ਦੂਜੇ ਇੱਕ ਵਜ਼ੀਰ ਸਾਹਿਬ ਸਨ ਹੁਸ਼ਿਆਰਪੁਰ ਵਾਲੇ, ਕਾਂਗਰਸ ਵੇਲੇ, ਉਹਨਾਂ ਦਾ ਕੇਸ ਵੀ ਸਭ ਖਾਰਿਜ ਹੋ ਗਏ। ਸੋ ਇਹ ਇੱਕ ਪੋਲੀਟੀਕਲ ਮੀਡੀਆ ਇੱਕ ਗਿਮਿਕ ਬਣ ਗਿਆ ਔਰ ਹੁਣ ਇੱਕ ਨਵਾਂ ਡਰਾਮਾ ਸ਼ੁਰੂ ਕਰਨਾ ਹੈ ਮਜੀਠੀਏ ਦੇ ਨਾਂ ਤੇ ਫੇਰ, ਕਿ ਜਿਹਦੇ ਤੇ ਇਹ ਸਮਝਦੇ ਆ ਕਿ ਸ਼ਾਇਦ ਜਿਵੇਂ 2017 ਇਲੈਕਸ਼ਨ ਮੇਰੇ ਨਾਂ ਤੇ ਲੜਨ ਦੀ ਕੋਸ਼ਿਸ਼ ਕੀਤੀ, ਫਿਰ ਮਾਫੀ ਮੰਗਣੀ ਪੈ ਗਈ ਅਰਵਿੰਦ ਕੇਜਰੀਵਾਲ ਤੇ ਇਹਦੇ ਸਾਥੀਆਂ ਨੂੰ, ਫਿਰ 22 ਦੀ ਆਈ, ਡਰਾਮਾ ਕੀਤਾ, ਹੁਣ ਇਹਨਾਂ ਨੂੰ ਹੈ ਕਿ 27 ਚ ਫੇਰ ਕਰੀਏ ਕੋਈ ਝੂਠਾ ਸੱਚਾ। ਇਸ ਲਈ ਮੇਰੇ ਵੀਰੋ, ਪਹਿਲੀ ਵਧਾਈ। ਡਰੱਗ ਵਾਲਾ ਮਾਮਲਾ ਤਾਂ ਇਹਨਾਂ ਦਾ ਬੇੜਾ ਬਹਿ ਗਿਆ, ਨਹੀਂ ਤਾਂ ਇੰਨਾ ਸਮਾਂ ਨਹੀਂ ਲੱਗਦਾ, ਲੱਭਦਾ ਕੁਛ ਨਹੀਂ। ਹੁਣ ਹੋਰ ਸੱਜੇ ਖੱਬਿਓਂ ਅੱਜ ਆਰਡਰ ਲਏ ਆ ਕਿ ਜੀ ਅਸੀਂ ਸਰਚ ਕਰਾਂਗੇ ਇਹਦੀ। ਭਾਈ, ਸਰਚ ਕਰੋਗੇ ਕਿ ਕੁਝ ਪਲਾਂਟ ਕਰੋਗੇ, ਕੁਝ ਰੱਖਣ ਆਉਂਗੇ ਮੇਰੇ ਕੋਲ ਤੇ ਫੇਰ ਮੈਨੂੰ ਕਹੋਗੇ ਜੀ ਆਓ ਬਰਾਮਦੀ ਹੋ ਗਈ, ਬਰਾਮਦੀ ਹੋ ਗਈ, ਤੁਹਾਡਾ ਪਤਾ ਕੁਛ ਨਹੀਂ, ਬਕਲਾਹਟ ਹੈ ਨਾ। ਮਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ Bhagwant Mann, ਆ ਬੈਠਿਆ ਹੀ ਆ, ਤੈਨੂੰ ਦੱਸਤਾ, ਜਿੱਥੇ ਮਰਜ਼ੀ ਤੂੰ ਆ ਜੀਂ, ਤੈਨੂੰ ਸਿੱਧੇ ਹੋ ਕੇ ਟੱਕਰਾਂਗੇ। ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ। ਤੂੰ ਮੈਨੂੰ ਛੱਡ, ਮੇਰੇ ਨਿਆਣਿਆਂ ਤੇ ਪਰਚਾ ਦੇ ਦੀਂ, ਜਿੱਧਰ ਜੀ ਜਿਵੇਂ ਜ਼ੋਰ ਲੱਗਦਾ ਲਾ। ਗੱਲ ਯਾਦ ਰੱਖੀਂ ਮਿੱਤਰਾ, ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ, ਉਹ ਚੀਕਾਂ ਕਢਾਊਂ ਤੇਰੀਆਂ, ਉਹ ਚੀਕਾਂ ਕਢਾਊਂ, ਯਾਦ ਰੱਖਣਗੇ ਕਿ ਧੱਕੇਸ਼ਾਹੀ ਧੋਖੇ ਦੀ ਸਿਆਸਤ ਤੇਰੀ, ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਹੋ ਕੇ ਟੱਕਰੇ ਸੀ। ਇਸ ਲਈ ਸਿਰਫ ਤੇ ਸਿਰਫ ਅੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ, ਇਹ ਮੇਰੇ ਤੇ ਵੀ ਆ ਔਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ। ਇੱਕ ਵਿਜੀਲੈਂਸ ਦੇ ਚੀਫ ਸਨ, ਉਹਨਾਂ ਨੂੰ ਬਦਲਿਆ, ਫਿਰ 1.5 ਮਹੀਨੇ ਬਾਅਦ ਵਾਸਤੇ ਇੱਕ ਵਿਜੀਲੈਂਸ ਦੇ ਚੀਫ ਲਾਏ ਗਏ। ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਦੇ ਉਹ ਕਰੋ, ਕਹਿੰਦਾ ਨਾ, ਕੰਮ ਹੋਣਾ ਮੈਰਿਟ ਤੇ, ਉਹਨੂੰ ਵੀ ਬਦਲ, ਕਿਉਂਕਿ ਮੈਰਿਟ ਨਹੀਂ ਪਸੰਦ, ਸੱਚ ਨਹੀਂ ਪਸੰਦ, ਏਜੰਡਾ ਚਲਾਉਣਾ, ਔਰ ਏਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਏਜੰਡਾ ਚਲਾਉਣਗੇ, ਫਿਰ ਅਗਲੀ ਇਲੈਕਸ਼ਨ ਲੜਨਗੇ। ਇਹ ਲੜਾਈ ਲੜ ਲੈਣ, ਸੱਚ ਨੇ ਸੱਚ ਰਹਿਣਾ, ਝੂਠ ਨੇ ਝੂਠ ਰਹਿਣਾ। ਹਰ ਗੱਲ ਦਾ ਪਰਦਾ ਫਾਸ਼ ਕਰਾਂਗੇ। ਇੱਕ ਦੇ ਜ਼ੋਰ ਤੇ ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਵਜਾ ਕੇ ਲੜਾਈ ਲੜਾਂਗੇ। ਰੱਬ 'ਚ ਅਟੁੱਟ ਵਿਸ਼ਵਾਸ ਹੈ ਕਿ ਜਿੱਤ ਸੱਚਾਈ ਦੀ ਹੋਊਗੀ। ਔਰ ਠੀਕ ਹੈ, ਸਮਾਂ ਲੱਗ ਜੂ, ਮਗਰ ਸਮੇਂ ਤੋਂ ਬਾਅਦ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਲੜੇ ਨਾ ਔਰ ਬੰਦਾ ਹੋਵੇ ਇਕੱਲਾ ਜਾਂ ਉਹਦੇ ਨਾਲ ਕੋਈ ਸੱਜਣ ਹੋਣ, ਤੇ ਲੜਾਈ ਮਜ਼ਬੂਤੀ ਨਾਲ ਤਗੜੇ ਹੋ ਕੇ ਲੜਾਂਗੇ, ਮਗਰ ਜਿੱਤ ਸੱਚਾਈ ਦੀ ਹੋਊਗੀ। ਇਸ ਲਈ ਅੱਜ ਤੁਹਾਡੇ ਰੂਬਰੂ ਹੋਣ ਦਾ ਹੀ ਮਤਲਬ ਸੀ, ਕਿਉਂਕਿ ਕੱਲ੍ਹ ਇਹ ਮੀਡੀਆ ਡਰਾਮਾ ਰਚਿਆ ਜਾਊਗਾ, ਪਰਸੋਂ ਰਚਿਆ ਜਾਊਗਾ। ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਦਿਆਂ ਕਿ ਭਾਈ ਨਵੀਆਂ ਸਾਜ਼ਿਸ਼ਾਂ ਨਵੇਂ, ਕਿਉਂਕਿ ਪਿਛਲੀਆਂ ਤਾਂ ਫੇਲ ਹੋ ਗਈਆਂ, ਹੁਣ ਨਵੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਝੂਠੇ ਕੇਸਾਂ ਦੀਆਂ। ਸੋ।